ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਜੀ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਆ, ਦੋ ਟਾਈਮ ਲਾਜ਼ਮੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਸੱਜਣੋ, ਗੱਭਣ ਡੰਗਰ ਨੂੰ ਤਿੱਪ ਕੇ ਵਰਾ ਕੇ ਖੜੋ, ਕੋਈ ਲਾਹਮੇ ਵਾਲੀ ਗੱਲ ਨਾ ਰਹਿ ਜੇ। ਪਹੁੰਚੇ ਹਾਂ ਪਿੰਡ ਅਮੀਸ਼ਾ, ਨੇੜੇ ਖਾਲੜਾ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਲਖਵਿੰਦਰ ਸਿੰਘ ਦੇ ਫਾਰਮ ਤੇ। ਵਧੇਰੇ ਜਾਣਕਾਰੀ ਲੈ ਕੇ ਕਰਦੇ ਹਾਂ ਸਾਂਝੀ, ਅੰਤ ਤੱਕ ਜੁੜੇ ਰਹੋ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ, ਬੜੀ ਕਿਰਪਾ ਹੈ ਗੁਰੂ ਰਾਮਦਾਸ ਜੀ। ਹੋਰ ਸੁਣਾਓ, ਪਰਿਵਾਰ ਠੀਕ ਠਾਕ ਜੀ?
ਠੀਕ ਹੈ, ਚੜ੍ਹਦੀ ਕਲਾ ਜੀ, ਆਨੰਦ ਹੈ।
ਕਿਰਪਾ ਜੀ ਗੁਰੂ ਰਾਮਦਾਸ ਜੀ।
ਐਡਰੈਸ ਕਰੀਏ ਨੋਟ ਜੀ।
ਲਖਵਿੰਦਰ ਸਿੰਘ, ਪਿੰਡ ਅਮੀਸ਼ਾ, ਜ਼ਿਲ੍ਹਾ ਤਰਨਤਾਰਨ।
Mobile number?
8699857375।
ਠੀਕ ਹੈ। ਤੇ ਸ਼ੁਰੂਆਤ ਕਿਹੜੀ ਤੋਂ ਕਰਨੀ ਆਪਾਂ?
ਕਿਸੇ ਤੋਂ ਕਰ ਲਓ ਜੀ, ਇਹ ਤੋਂ ਕਰ ਲਓ।
ਇਹ ਤੋਂ ਕਰ ਲਈਏ, ਵੱਡੀ ਤੋਂ।
ਹਾਂਜੀ।
ਲਓ ਸੱਜਣੋ, ਕੱਦ ਕੁੱਦ ਬੜਾ ਜ਼ਿਆਦਾ ਚੰਗਾ ਹੈ। ਨੀਲੀ ਰਾਵੀ ਦੀ ਕੱਟੀ ਮਗਰ ਹੈ ਨਾ?
ਹਾਂਜੀ, ਨੀਲੀ ਰਾਵੀ ਦੀ ਕੱਟੀ।
ਕਿੰਨਾ ਦੁੱਧ ਤੋਂ ਸਟਾਰਟਿੰਗ ਹੋਈ ਹੈ?
12 ਕਿਲੋ ਜੀ ਦੁੱਧ ਸਟਾਰਟਿੰਗ।
ਵਾਹ ਵਾਹ, ਪੂਰਾ 12 ਕਿਲੋ।
ਹਾਂਜੀ, 12 ਕਿਲੋ। ਜਿਹੜਾ ਭੈਣ ਭਰਾ ਆਵੇ ਆਪਦੀ ਤਿੰਨ ਡੰਗ ਤਸੱਲੀ ਆਪਣੇ ਘਰੋਂ ਕਰਕੇ ਖੜੇ, ਗਾਂ ਦੀ ਨਹੀਂ ਆਪਣਾ ਹੈਗਾ।
ਗਾਂ ਦੀ ਜ਼ਿੰਮੇਵਾਰੀ ਕੋਈ।
ਗਾਂ ਦੀ ਜ਼ਿੰਮੇਵਾਰੀ ਨਹੀਂ ਜੀ ਕੋਈ। ਤਿੰਨ ਡੰਗ ਆਪਣੇ ਘਰ ਚ ਹੋਵੇ।
ਆਓ, ਸਹੀ ਗੱਲ ਹੈ ਹਨਾ। ਖੁੱਲ ਗਈ, ਤੋਰ ਦਈਏ। ਲਓ ਸੱਜਣੋ, ਕੱਟੀ ਬੜੀ ਪਿਆਰੀ ਪਿਓਰ ਨੀਲੀ ਦੀ ਪਾਈ ਆ। ਮੈਂ ਇਹਦੇ ਵੀ ਨਿਸ਼ਾਨੀਆਂ ਸਾਰੀਆਂ ਹੀ ਪ੍ਰੋਪਰ ਹੈਗੀਆਂ ਤੇ ਅੱਖ ਨੀਲੀ ਆ, ਨੀਲੀ ਅੱਖ ਦੇ ਵਿੱਚ ਆ ਗਈ।
ਆ ਜਾ, ਆ ਜਾ,
ਕਈ ਬਿੱਲੀ ਬਿੱਲੀ ਅੱਖਾਂ ਹੁੰਦੀਆਂ। ਪਿੱਛੇ ਟੂਰ ਦੇ ਵੀ ਨਿਸ਼ਾਨ ਹੈਗਾ ਸੱਜਣੋ।
ਆ ਜਾ।
ਲੈ ਆਓ, ਲੈ ਆਓ, ਬੰਦ ਹੋ ਜੀ। ਤੇ ਬਾਈ ਜੀ ਕੀਮਤ?
ਕੀਮਤ ਤੇ 1.5 ਲੱਖ ਵਾਲੀ ਹੈ ਜੀ।
ਹਾਂ, ਪਰ ਇੱਕ ਵੀਹ ਦੀ ਸਹੀ ਆ।
ਇੱਕ ਵੀਹ ਦੀ ਮੈਂ ਦੇ ਦਈਏ। ਹਾਂਜੀ, ਇੱਕ ਵੀਹ ਦੀ ਮੈਂ ਦੇ 2000 ਰੁਪਏ ਛੱਡ
ਹੋਰ ਛੱਡ ਦਈਏ ਥੋੜ੍ਹਾ ਜਿਹਾ, 15 ਦੀ ਨਾ ਜੈਸਨ ਹੋ ਕਰਦਾ।
ਫਿਰ ਜਿਹੜਾ ਭੈਣ ਭਰਾ ਆਉਂਦਾ ਹੁੰਦਾ ਮੇਰਾ ਘਰ ਆਏ ਦਾ ਮਾਨਤਾਨ ਕਰੋ।
ਅੱਛਾ
ਇਹ ਚੋਂ ਘਰ ਆਏ ਦਾ ਫਿਰ ਮਾਨਤਾਨ ਨਹੀਂ ਜੀ, ਇੱਕ 15 ਦੀ ਲੈਣੀ ਹੈ।
ਅੱਛਾ, ਚੱਲ ਠੀਕ ਹੈ ਜੀ।
ਹਾਂਜੀ
ਅੱਗੇ ਆ ਗਈ ਉੱਚੇ ਬੱਚੇ ਦੀ ਹਨਾ।
ਹਾਂਜੀ, ਉੱਚੇ ਬੱਚੇ ਦੁੱਧ 6 ਕਿਲੋ ਜੀ।
ਇਹਦੇ ਕੋਲ ਦੁੱਧ ਕਿੰਨਾ ਸ਼ਾਹ ਜੀ? ਕੱਟੀ ਕੱਟਾ ਮਗਰ ਤੋਰ ਦੋ।
ਕੱਟੀ ਹੈ ਜੀ ਮਗਰ, ਦੂਜੇ ਸੂਏ ਜੀ।
ਠੀਕ ਆ
ਹਾਂਜੀ,
ਸੱਜਣੋ, ਇਹ ਵੀ ਨੀਲੀ ਚ ਆ ਗਈ ਕਿਉਂਕਿ ਅੱਧੋਂ ਜ਼ਿਆਦੀ ਪੂਛ ਜਿਹੜੀ ਚਿੱਟੀ ਸੀ ਤੇ ਹਵਾਨੇ 'ਚ ਡੱਬ, ਪੈਰਾਂ ਚੌਂ ਤੇ ਨਿਸ਼ਾਨ ਹੈਗੇ ਜੀ।
ਅੱਖਾਂ ਵੀ ਬਿੱਲੀਆਂ ਜੀ।
ਹਾਂ ਬਿਲਕੁਲ, ਅੱਖ ਵੀ ਬਿੱਲੀ ਬਣ ਗਈ, ਥੱਲੇ ਵੀ ਨਿਸ਼ਾਨੀ ਹੈਗੀ ਜੀ, ਗੁਲਾਬੀ ਅੱਖ ਵਾਲੀ ਆ ਗਈ।
ਹਾਂਜੀ
ਲੈ ਆਓ, ਇਹਨੂੰ ਤੋੜ ਦਿਓ। ਲਓ ਜੀ,
ਹਾਂਜੀ
ਮੈਂ ਵੀ ਸੱਜਣੋ ਝੋਟੀ ਆ ਤੇ ਦੁੱਧ 6 ਕਿਲੋ।
ਹਾਂਜੀ।
ਬਾਈ ਜੀ ਕੀਮਤ?
ਵੇਖ ਲਓ ਸੰਧੂ ਸਾਹਿਬ, ਝੋਟੀ ਤੇ ਬੜੀ ਚੰਗੀ ਹੈ।
ਠੀਕ ਹੈ ਜੀ।
ਹਾਂਜੀ।
ਲਓ ਜੀ।
65,000 ਦੀ ਦੇ ਦਈਏ।
65 ਦੀ?
ਹਾਂਜੀ।
ਹੋਰ ਕਰਨਾ ਪਿਆਰ ਮੁਹੱਬਤ?
ਵੇਖ ਲਓ ਸੰਧੂ ਸਾਹਿਬ, ਜਿੰਨੇ ਦੀ ਚੰਗੀ ਲੱਗੂਗੀ।
ਨਹੀਂ, ਆਪੇ ਕਰ ਦਿਓ।
5000 ਰੁਪਏ ਛੱਡਾਂਗੇ।
60 ਦੀ ਦੇ ਦਿਓ।
60,000 ਦੀ, 200 ਰੁਪਇਆ ਮਾਣ ਹੀ ਹੋਊਗਾ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਆ ਗਈ ਨੀਲੀ ਰਾਵੀ।
ਇਹ ਸੰਧੂ ਸਾਹਿਬ ਆਪਾਂ ਪਹਿਲਾਂ ਵੀਡੀਓ 'ਚ ਪਾਈ, ਇਹ ਕੱਟੀ ਸੀ ਤੇ ਕਿਸੇ ਵੀਰ ਭਰਾ ਨੇ ਲਈ ਸੀ ਤੇ ਉਹ ਗੱਡੀ ਲੈ ਕੇ ਆਏ ਤੇ ਕੱਟੀ ਮੈਂਹ ਨੇ ਦੂਜੀ ਨੇ ਫਾਹ ਦੇ ਕੇ ਮਾਰਤੀ, ਕੱਟੀ ਮਰ ਗਈ ਹੈ।
ਮਰ ਗਈ ਹੁਣ।
ਪਹਿਲੀ ਵੀਡੀਓ 'ਚ ਵੇਖ ਸਕਦੇ ਆ।
ਉਹਦੇ ਪੈਸੇ ਵਾਪਸ ਕੀਤੇ ਹਨਾ?
ਉਹਦੇ ਪੈਸੇ ਵਾਪਸ ਕਰਤੇ ਜਦੋਂ ਕੱਟੀ ਮਰ ਗਈ।
ਹਾਂ, ਸਹੀ ਗੱਲ।
ਹਾਂਜੀ। ਤੇ ਇਹ ਹੁਣ ਇਹਦਾ ਰੇਟ ਠਾਂ ਕਰਕੇ ਆਊ ਜੀ।
ਤੇ ਮਿਲਦੀ ਹੁਣ ਮਿਲਦੀ ਕਿੱਦਾਂ ਹੈ?
2 ਘੱਟ 70 ਦੀ ਆਪਾਂ ਦਿੱਤੀ ਸੀ, ਇੱਕ ਟਾਈਮ ਟੀਕੇ ਤੇ ਇੱਕ ਟਾਈਮ ਪਾਣੀ ਦੇ।
ਹਾਂ, ਜਦੋਂ ਬੱਚਾ ਮਰ ਗਿਆ ਨਾ ਫੇਰ ਭਾਈ।
ਹਾਂਜੀ ਹਾਂਜੀ, ਕੱਲ ਪਰਸੋਂ ਦਾ ਬੱਚਾ ਮਰਿਆ।
ਚਲੋ ਕੋਈ ਨਹੀਂ, ਤੋਰ ਦੋ, ਜਿੰਦੀ ਰਵੇ, ਇਹਨੂੰ ਲੰਮੀ ਕਰ ਦੋ, ਇਹਨੂੰ
ਇਹ ਵੀਡੀਓ ਕੋਈ ਵੇਖ ਸਕਦਾ, ਕੱਟੀ ਪੂਰੀ ਦੇ
ਸਿੱਧੀ ਕਰ ਦੋ ਪਰਾਂ ਨੂੰ ਜਾਣ। ਲਓ ਜੀ ਸੱਜਣੋ, ਨੀਲੀ ਰਾਵੀ ਆ, ਸਹੀ ਗੱਲ ਆ, ਪਾਈ ਸੀ ਤੇ ਮੈਂ ਤਾਂ ਮੁੱਲ ਵੀ ਚੰਗਾ ਪਾਇਆ ਸੀ, ਪਰ ਬੱਚਾ ਮਰ ਗਿਆ, ਕੱਟੀ ਸੀ ਬੂਰੀ, ਬੂਰੀ ਸੀ ਨਾ, ਬੂਰੀ ਕੱਟੀ।
ਪੂਰੀ ਕੱਟੀ ਵੀ ਹੈ। ਹਾਂਜੀ
ਤੇ ਇਹ ਕਿੰਨੇ ਦੀ ਦੇਣੀ ਆ ਜੀ?
ਸੰਧੂ ਸਾਹਿਬ ਜੀ, ਹੁਣ 55,000 ਦੀ ਮੈਂ ਦੇ ਦਿਆਂਗੇ।
55 ਦੀ।
ਹਾਂਜੀ, ਉਹ ਤੋਂ 2 ਘੱਟ 70 ਦੀ ਦਿੱਤੀ, ਹੁਣ 55,000 ਦੀ ਮੈਂ ਦੇ ਦਿਆਂਗਾ।
ਠੀਕ ਆ।
ਹਾਂਜੀ
ਲਓ ਜੀ, 55,000 ਦੀ ਸੱਜਣੋ ਮੈਂਹ ਮਿਲ ਜੂਗੀ। ਇੱਕ ਟਾਈਮ ਟੀਕੇ ਦੇ, ਇੱਕ ਪਹਾੜੇ ਦੇ। ਦੁੱਧ ਇਹਦੇ ਕੋਲ ਹੈਗਾ 8 ਕਿਲੋ, 8 ਕਿਲੋ, 7 ਹੀ ਆ।
ਹਾਂਜੀ, 8 ਕਿਲੋ 7 ਹੀ ਰਹਿ ਗਿਆ ਹੁਣ ਜੀ, ਇਹ ਬੱਚੇ ਦਾ ਕਰ ਦਈਏ।
ਠੀਕ ਆ।
ਹਾਂਜੀ
ਆ ਗਈ ਜਰਸੀ ਵੈੜ।
ਹਾਂਜੀ, ਇਹ ਜਰਸੀ ਜੀ ਬਹੁਤ ਠੰਡੀ ਧੀਰੀ ਹੈ ਜੀ।
ਵਾਹ ਵਾਹ। ਦੁੱਧ ਕਿੰਨਾ ਬਾਈ ਜੀ?
ਦੁੱਧ ਜੀ 7 ਕਿਲੋ।
7 ਕਿਲੋ।
ਹਾਂਜੀ, ਦੋ ਟਾਈਮ ਆਣ ਕੇ ਚੋਵੇ ਕੋਈ, ਲੱਤ ਨਹੀਂ ਲਾਊਗੀ, ਬਿਲਕੁਲ ਠੰਡੀ ਧੀਰੀ।
ਲਓ ਜੀ, ਬਿਲਕੁਲ ਸੀਲ ਹੈ ਨਾ, ਲੰਮੀ ਤੋਰ ਦੇ ਉੱਤੇ ਉੱਤੇ ਹੀ। ਲਓ ਜੀ, ਲਓ ਜੀ, ਲੈ ਆਓ।
ਇਹਨੇ ਜਾਣਾ ਨਹੀਂ, ਇਹਨੇ ਪਾਣੀ ਪੀਣਾ ਮਰਜੀ ਨਾ, ਇਹ ਠੰਡੀ, ਇਹਨੇ ਫੇਰ ਜਾਣਾ ਹੁਣ।
ਠੀਕ ਆ, ਪਾਣੀ ਪੂਣੀ ਪੀ ਕੇ ਲੇਟ ਕੇ ਜਾਓ। ਤੇ ਰੇਟ ਬਾਈ ਜੀ ਦਾ?
ਰੇਟ ਜੀ 25,000 ਜੀ।
25,000 ਦੀ। ਠੀਕ।
ਹਾਂਜੀ।
ਲਓ ਸੱਜਣੋ, ਇਹ 25,000 ਦੀ ਮਿਲ ਜੂਗੀ, 7 ਕਿਲੋ ਦੁੱਧ ਆ। ਆਹ ਮੱਝਾਂ ਨੀਲੀ ਦੀਆਂ ਵਿਖਾਤੀਆਂ ਤਿੰਨੇ, ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਜੀ।